ਫੈਡਰਲ ਸਰਕਾਰ ਇਸ ਸਾਲ ਦੇ ਅਖੀਰ ਜਿਵੇਂ ਕਿ ਸਰਕਾਰੀ ਮੁਲਾਜ਼ਮਾਂ ਦੇ ਕੋਲੋਂ ਹਫ਼ਤੇ ਵਿੱਚ ਤਿੰਨ ਦਿਨ ਦਫ਼ਤਰ ਆ ਕੇ ਕੰਮ ਕਰਨ ਦੀ ਉਮੀਦ ਕਰੇਗੀ। ਫੈਡਰਲ ਸਰਕਾਰ ਦੇ ਸੂਤਰਾਂ ਦੇ ਮੁਤਾਬਕ ਇਸ ਮਾਮਲੇ ਬਾਰੇ ਜਨਤਕ ਤੌਰ ਤੇ ਬੋਲਣ ਦੇ ਲਈ ਤਾਂ ਅਧਿਕਾਰ ਨਹੀਂ ਹੈ, ਪਰ ਜੋ ਇਸ ਗੱਲ ਤੇ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਹ ਉਸ ਵਿੱਚ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ। ਸੋਮਵਾਰ ਨੂੰ ਫ੍ਰੈਂਚ ਭਾਸ਼ਾ ਦੇ ਵਿੱਚ ਇੱਕ ਸੂਤਰ ਦੇ ਮੁਤਾਬਕ ਇਹ ਗੱਲ ਕਹੀ ਗਈ ਹੈ ਔਰ ਸੂਤਰ ਦੇ ਅਨੁਸਾਰ ਨੀਤੀ ਦੇ ਵਿੱਚ ਇਹ ਤਬਦੀਲੀ ਸਤੰਬਰ ਦੇ ਵਿੱਚ ਲਾਗੂ ਹੋਣ ਵਾਲੀ ਹੈ, ਪਰ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਇਸ ਦੇ ਵਿੱਚ ਬਦਲਾਅ ਹੋ ਸਕਦਾ ਹੈ। ਇਹ ਖਬਰ ਹਫ਼ਤੇ ਦੇ ਵਿੱਚ ਦੋ ਵਾਰ ਦਫ਼ਤਰੋਂ ਕੰਮ ਕਰਨ ਵਾਲੇ ਜਿਹੜੇ ਹਾਈਬ੍ਰਿਡ ਮਾਡਲ ਦੇ ਵਿੱਚ ਇੱਕ ਵੱਡੀ ਤਬਦੀਲੀ ਹੈ, ਜਿਸ ਨੇ ਪਿਛਲੇ ਸਾਲ ਲਗਭਗ ਇੱਕ ਲੱਖ ਪਚਵੰਜਾ ਹਜ਼ਾਰ Public Service Alliance of Canada ਦੇ ਮੈਂਬਰਾਂ ਨੂੰ ਹੜਤਾਲ ਲਈ ਪ੍ਰੇਰਿਆ ਸੀ ਅਤੇ ਜਿਸ ਨੂੰ ਯੂਨੀਅਨ ਨੇ ਵਰਕਰਾਂ ਦੇ ਹੱਕਾਂ ਦੇ ਲਈ ਇਤਿਹਾਸਕ ਪਲ ਕਿਹਾ ਸੀ। P S A C ਨੇ ਪਿਛਲੇ ਜੂਨ ਦੇ ਵਿੱਚ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਹੁਣ ਤੁਹਾਨੂੰ ਸਰਕਾਰ ਦੁਆਰਾ ਰਿਮੋਟ ਵਰਕ ਬਾਰੇ ਜਿਹੜੇ ਫਰਮਾਨ ਨੇ, ਮਨਮਾਨੇ ਫੈਸਲਿਆਂ ਦੇ ਉੱਤੋਂ ਸੁਰੱਖਿਆ ਸੁਰੱਖਿਆ ਜਿਹੜਾ ਉਹ ਰੱਖਿਆ ਜਾਵੇਗਾ। ਦਸ ਮਹੀਨੇ ਬਾਅਦ P S A C ਅਤੇ Professional Institute of the Public Service of Canada ਦੋਵੇਂ ਇਹ ਕਹਿੰਦੇ ਨੇ ਕਿ ਉਹਨਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਗਿਆ। P I P S C ਦੇ ਜਨਤਕ ਮਾਮਲਿਆਂ ਦੇ ਮੁਖੀ ਨੇ ਕਿਹਾ ਹੈ ਕਿ ਇਹ ਬਿਲਕੁਲ ਹੈਰਾਨੀਜਨਕ ਹੈ। ਸਟੈਫਨੀ ਜਿਹੜੇ ਨੇ, ਯਾਨੀ ਕਿ ਜਿਹੜੇ ਮੁਖੀ ਹੈ ਇਹਨਾਂ ਮਾਮਲਿਆਂ ਦੇ, ਉਹਨਾਂ ਦਾ ਕਹਿਣਾ ਹੈ ਕਿ ਕੁਝ ਵਰਕਰ ਤਾਂ ਵਰਚੁਅਲ ਮੀਟਿੰਗਾਂ ਦੇ ਵਿੱਚ ਹਿੱਸਾ ਲੈਣ ਲਈ ਦਫ਼ਤਰ ਜਾ ਰਹੇ ਨੇ। ਆਟਵਾ ਦੇ ਵਿੱਚ ਇੱਕ ਵੱਖਰੀ ਫੇਰੀ ਦੇ ਦੌਰਾਨ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਆਟਵਾ ਡਾਊਨਟਾਊਨ ਨੂੰ ਮੁੜ ਸੁਰਜੀਤ ਕਰਨ ਲਈ ਫੈਡਰਲ ਮੁਲਾਜ਼ਮਾਂ ਨੂੰ ਵਧੇਰੇ ਦਿਨ ਦਫ਼ਤਰ ਆ ਕੇ ਕੰਮ ਕਰਨ ਦੀ ਮੰਗ ਦੁਹਰਾਈ। ਉਹਨਾਂ ਕਿਹਾ ਕਿ ਤਿੰਨ ਦਿਨ ਇੱਕ ਚੰਗੀ ਸ਼ੁਰੂਆਤ ਹੈ। ਜਦੋਂ ਤੁਸੀਂ ਇੱਥੇ ਆਉਂਦੇ ਹੋ, ਦੁਪਹਿਰ ਦੇ ਖਾਣੇ ਦੇ ਲਈ ਬਾਹਰ ਜਾਂਦੇ ਹੋ, ਹੋ ਸਕਦਾ ਹੈ ਕਿ ਕਿਸੇ ਸਟੋਰ ਦੇ ਵਿੱਚ ਤੁਸੀਂ ਜਾਓ, ਕੁਝ ਖਰੀਦੋ ਤੇ ਮਾਲ ਦੇ ਵਿੱਚ ਵੀ ਜਾਓ। ਇਹ ਉਹ ਚੀਜ਼ ਹੈ ਜੋ ਸਾਨੂੰ ਚਾਹੀਦੀ ਹੈ। ਇਹ ਚੀਜ਼ ਅਰਥ ਵਿਵਸਥਾ ਨੂੰ ਉਤੇਜਿਤ ਕਰਦੀ ਹੈ। ਖਜ਼ਾਨਾ ਬੋਰਡ ਦੀ ਪ੍ਰੈਜ਼ੀਡੈਂਟ ਅਨੀਤਾ ਆਨੰਦ ਨੇ ਖਬਰ ਤੇ ਫਿਲਹਾਲ ਕੋਈ ਟਿੱਪਣੀ ਨਹੀਂ ਕੀਤੀ, ਪਰ ਲੋਕ ਸੇਵਾਵਾਂ ਤੇ ਖਰੀਦ ਮੰਤਰੀ ਜਿਹੜੇ ਨੇ, ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਹੈ ਕਿ ਵਿਅਕਤੀਗਤ ਮੰਤਰਾਲੇ ਇਸ ਬਾਰੇ ਅੰਤਮ ਫੈਸਲਾ ਲੈਣਗੇ ਕਿ ਵਰਕਰਸ ਦਫ਼ਤਰ ਦੇ ਵਿੱਚ ਕਿਵੇਂ ਪਰਤ ਪਰਤਦੇ ਨੇ। ਨਾ ਤਾਂ P I S P S ਅਤੇ ਨਾ ਹੀ P S A C ਨੇ ਇਸ ਬਾਰੇ ਕਿਆਸ ਲਗਾਏ ਕਿ ਦੋ ਵਿਸ਼ਾਲ ਯੂਨੀਅਨਾਂ ਦੇ ਮੈਂਬਰ ਇਹਨਾਂ ਖਬਰਾਂ ਤੇ ਕਿਵੇਂ ਪ੍ਰਤੀਕਿਰਿਆ ਦੇਣਗੇ। ਡਾਊਨਟਾਊਨ ਆਟਵਾ ਜਾਣ ਵਾਲੀ ਸਰਕਾਰੀ ਮੁਲਾਜ਼ਮ ਟੈਨਿਸ ਲੈਬੇਲ ਜਿਹੜੇ ਤੀਜੇ ਦਿਨ ਦਫ਼ਤਰ ਵਾਪਸ ਜਾਣ ਤੇ ਵਿਚਾਰ ਤੇ ਉਤਸੁਕ ਨਹੀਂ ਹੈ। ਉਹਨਾਂ ਕਿਹਾ ਕਿ ਇਹ ਮੇਰੇ ਕੰਮ ਦੇ ਦਿਨ ਨੂੰ ਵਧਾਉਂਦਾ ਹੈ, ਦਿਨ ਦੇ ਕੰਮ ਨੂੰ ਇਹ ਵਧਾਉਂਦਾ ਤੇ ਇਹ ਮੇਰੇ ਤੋਂ ਮੇਰਾ ਪਰਿਵਾਰਕ ਸਮਾਂ ਵੀ ਖੋ ਰਿਹਾ ਹੈ। ਉਹਨਾਂ ਕਿਹਾ ਕਿ ਸਾਡੇ ਖਿਆਲ ਦੇ ਵਿੱਚ ਇਸ ਸਮੇਂ ਦੀ ਭਰਪਾਈ ਬਰਬਾਦੀ ਹੈ ਕਾਫੀ ਔਰ ਦੋ ਹਜ਼ਾਰ ਚੌਵੀ ਦੇ ਫੈਡਰਲ ਬਜਟ ਵਿੱਚ Public Services and Procurement Canada ਦੇ ਦਫ਼ਤਰੀ ਪੋਰਟਫੋਲੀਓ ਨੂੰ ਅੱਧਾ ਕਰਨ ਦੇ ਲਈ ਦਸ ਸਾਲ ਦਾ ਟੀਚਾ ਵੀ ਨਿਰਧਾਰਤ ਕੀਤਾ ਗਿਆ ਹੈ। ਫੈਡਰਲ ਸਰਕਾਰ ਦੇ ਦਫ਼ਤਰੀ ਜਿਹੜੇ ਨੇ ਉਹ ਸਪੇਸ ਦੀ ਸੰਭਾਵੀ ਕਟੌਤੀ ਅਤੇ ਕੰਮ ਦੇ ਹਾਈਬ੍ਰਿਡ ਮਾਡਲ ਨੂੰ ਖਤਮ ਕਰਨ ਲਈ ਕੋਈ ਪੱਕੀ ਯੋਜਨਾ ਨਾ ਹੋਣ ਕਰਕੇ ਬਹੁਤ ਸਾਰੇ ਪਬਲਿਕ ਸਰਵੈਂਟਸ ਨਾ ਸਿਰਫ ਇਹ ਸਵਾਲ ਕਰ ਰਹੇ ਨੇ ਕਿ ਉਹ ਦਫ਼ਤਰ ਕਦੋਂ ਵਾਪਸ ਆਉਣਗੇ, ਬਲਕਿ ਉਹਨਾਂ ਦੇ ਮਨ ਦੇ ਵਿੱਚ ਇਹ ਸਵਾਲ ਵੀ ਹੈ ਕਿ ਦਫ਼ਤਰ ਵਾਪਸੀ ਕਿਵੇਂ ਤੇ ਕਿੱਥੇ ਹੋਣੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।